ਉਹ ਬੰਦਾ ਕੰਪਲੇਂਟ ਲਿਖਾਉਣ ਆਇਆ ਸੀ ਐਸਐਚਓ ਸਾਹਿਬ, ਅਸੀਂ ਤੁਹਾਨੂੰ ਕੰਪਲੇਂਟ,
ਉਹ ਦੋਸ਼ੀ ਸਰਦਾਰ ਜੀ, ਉਹ ਦੋਸ਼ੀ ਆ ਇਸ ਮੁਕੱਦਮੇ ਦਾ ਸਾਡਾ। ਉਹ ਕੱਲ ਕੋ
ਸਰਦਾਰ ਸਾਹਿਬ, ਅਸੀਂ ਤੁਹਾਨੂੰ ਇੰਟੀਮੇਸ਼ਨ ਦਿੱਤੀ ਹੈ। ਮੈਂ ਤੁਹਾਨੂੰ ਆਪਣੇ ਫੋਨ 'ਚ ਵੀਡੀਓ ਫੁਟੇਜ ਦਿਖਾਣਾ, ਉਸ ਬੰਦੇ ਦੇ ਉੱਤੇ ਕੱਲ ਨੂੰ ਗੋਲੀਆਂ ਚੱਲੀਆਂ।
ਸਾਰੀਆਂ ਤੇ ਗੋਲੀਆਂ ਚੱਲੀਆਂ, ਸਾਨੂੰ ਪਤਾ ਹੈਗਾ, ਤੁਹਾਨੂੰ ਵੀ ਪਤਾ ਕਿਸੇ ਨੂੰ ਕਿਹਦੇ ਕਿਹਦੇ ਤੇ ਗੋਲੀਆਂ, ਕਿਹਦੇ ਤੇ ਨਹੀਂ ਚੱਲੀਆਂ ਗਈਆਂ।
ਹਾਂਜੀ ਸਰ, ਉਹਨੇ ਜਿਹੜੀ ਕੱਲ ਨੂੰ ਇੰਟੀਮੇਸ਼ਨ ਦਿੱਤੀ ਹੈ ਵੀ ਉਹਦੇ ਤੇ ਫਾਇਰਿੰਗ ਹੋਈ ਹੈ, ਉਸ ਸੰਬੰਧੀ ਕੋਈ ਪਰਚਾ ਦਰਜ ਹੋਇਆ ਜੀ?
ਹਾਂ, ਉਹਨਾਂ ਤੇ ਹਾਂਜੀ ਹਾਂ, ਪਰਚਾ ਦਰਜ ਹੋਇਆ।
ਠੀਕ ਹੈ ਸਰ।
ਹਾਂ, ਤੁਹਾਡੇ ਤੇ ਤਿੰਨ ਸੌ ਸੱਤ ਦਾ ਪਰਚਾ ਦਰਜ ਹੋਇਆ।
ਸਾਡੇ ਬੰਦੇ ਤੇ ਕਿਹੜਾ ਪਰਚਾ ਦਰਜ ਹੋਇਆ ਸਰ, ਉਹ ਵੀ ਦੱਸ ਦਿਓ ਜੀ। ਅੱਛਾ ਜੀ। ਸਰ, ਕੋਈ ਇਨਸੀਡੈਂਟ ਰਿਗਾਰਡਿੰਗ ਰਿਗਾਰਡਿੰਗ ਸਾਨੂੰ ਇਨਫੋਰਮ ਕਰ ਦਿਓ। ਉਹਦੇ ਬਾਪ ਖੜੇ ਨੇ ਇੱਥੇ।
ਤੁਹਾਨੂੰ ਦੱਸਤਾ, ਐਫ ਆਈ ਆਰ ਤਿੰਨ ਸੌ ਸੱਤ ਦਾ ਪਰਚਾ ਦਰਜ ਹੋਇਆ।
ਹਾਂਜੀ।
ਕੱਲ ਨੂੰ ਕੋਰਟ 'ਚ ਪੇਸ਼ ਕਰਨਾ ਅਸੀਂ, ਉੱਥੇ ਜਾ ਕੇ ਜਿਹਨੇ ਗੱਲ ਕਰਨੀ ਸਾਡੇ ਨਾਲ ਕਰ ਸਕਦੇ ਹੋ। ਇੰਟੀਮੇਸ਼ਨ ਮੈਂ ਕੈਮਰੇ ਦੇ ਸਾਹਮਣੇ ਦੇਤਾ, ਤੁਹਾਨੂੰ ਵੀ ਦੇਤਾ ਸਾਰਿਆਂ ਨੂੰ।
ਅੱਛਾ ਜੀ।
ਜੇ ਕਿਸੇ ਨੂੰ ਡਾਊਟ ਆ ਤਾਂ ਪੁੱਛ ਲਓ। ਤਿੰਨ ਸੌ ਸੱਤ ਦਾ ਪਰਚਾ ਦਰਜ ਹੋਤਾ ਗਿਆ ਹੋਇਆ ਤੁਹਾਡੇ ਤੇ।
ਐਸਐਚਓ ਸਾਹਿਬ, ਸਾਨੂੰ ਹਾਂ, ਉਹਦੇ ਬਾਪ ਖੜੇ ਨੇ, ਉਹ ਕਹਿੰਦੇ ਜੀ ਮੈਨੂੰ ਕੋਈ ਇਸ ਰਿਗਾਰਡਿੰਗ ਇੰਟੀਮੇਸ਼ਨ ਨਹੀਂ, ਉਹ ਤੇ ਕਾਹਦਾ ਤਿੰਨ ਸੌ ਸੱਤ ਦਾ ਪਰਚਾ ਦਰਜ ਹੋਇਆ, ਤੁਸੀਂ ਇਹਨਾਂ ਨੂੰ ਦੱਸ ਸਕਦੇ ਹੋ?
ਇਹ ਫਾਇਰਿੰਗ ਕੀ ਹੋਈ ਹੈ ਜਿਹੜਾ ਉਹਦਾ ਹੋਇਆ ਇਹਨਾਂ ਤੇ ਪਰਚਾ ਦਰਜ ਤਿੰਨ ਸੌ ਸੱਤ ਦਾ।
ਅੱਛਾ ਜੀ, ਕਿਹੜੀ ਫਾਇਰਿੰਗ?
ਕਿਹਦੇ ਬਿਆਨਾਂ ਤੇ ਹੋਇਆ ਜੀ? ਕਿਹਦੇ ਬਿਆਨਾਂ ਤੇ ਹੋਇਆ ਜੀ?
ਮੇਰੇ ਬਿਆਨਾਂ ਤੇ ਹੋਇਆ ਜੀ।
ਅੱਛਾ ਜੀ।
ਤੁਹਾਡੇ ਬਿਆਨਾਂ ਤੇ ਹੋਇਆ? ਤੁਹਾਡੇ ਕੋਲ ਹੈ ਪ੍ਰੂਫ ਹੈ ਕੋਈ ਉਹਦਾ?
ਹਾਂ ਹਾਂ,
ਮੈਂ ਪੰਜਾਬ ਕੇਸਰੀ ਤੋਂ ਹਾਂ, ਦੱਸੋ।
ਪ੍ਰੂਫ ਸਾਡੇ ਕੋਲ ਹੈਗਾ ਤਾਂ ਹੀ ਪਰਚਾ ਦਰਜ ਕੀਤਾ।
ਹੱਥ ਨਾ ਕਰੋ ਮੇਰੇ ਵੱਲ, ਉਂਗਲ ਨਾ ਕਰੋ, ਤੁਹਾਨੂੰ ਸਵਾਲ ਪੁੱਛ ਰਿਹਾ।
ਤੇ ਮੈਂ ਮੇਰੇ ਬਾਰੇ ਮੈਂ
ਸਰ, ਉਂਗਲ ਕਿਉਂ ਕਰੀ ਜਾਂਦੇ ਤੁਸੀਂ?
ਉਹ ਡਿੱਗਿਆ ਬੰਦਾ, ਉਹ ਡਿੱਗਿਆ। ਚੱਲ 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 ਚੱਲ।
ਲੋਗੋ ਲਾਈ, ਆ ਬੈਰੀਕੇਡ ਲਾਓ।
ਸਰ, ਤੁਸੀਂ ਹੱਥ ਕੇ ਸਾਡੇ ਤੇ ਦੱਸੋ ਕਿੱਧਰ
ਦੂਜੇ ਬੰਦੇ ਤੇ ਕਿਹੜੇ ਮਾਮਲੇ 'ਚ ਪਰਚਾ ਦਰਜ?
ਸਾਹਿਬ ਸਾਡੇ ਹੱਥ ਚੱਕਿਆ, ਦੱਸੋ ਕਿਉਂ?
ਉਹ ਅੱਜ ਕੋਰਟ ਦੇ ਵਿੱਚ।
ਤੁਸੀਂ ਮੀਡੀਆ ਮੀਡੀਆ ਨੂੰ ਕਿਉਂ ਮਿਸਬਿਹੇਵ ਕਰ ਰਹੇ ਹੋ?
ਸਾਹਿਬ, ਤੁਸੀਂ ਸਾਡੇ ਹੱਥ ਚੱਕਿਆ ਤੁਹਾਡੇ ਆ ਭਾਈ ਸਾਹਿਬ। ਹਾਂਜੀ ਭਾਜੀ, ਮੀਡੀਆ ਦਾ ਸਾਡੇ ਹੱਥ ਚੱਕਿਆ।
ਸਾਈਡ ਹੋ ਜਾਓ, ਪਿੱਛੇ ਜਾਓ,
ਹੈਲੋ ਭਾਈ, ਤੁਸੀਂ ਸਾਡੇ ਹੱਥ ਕਿਸੇ ਵੀ ਹੱਥ ਚੱਕਿਆ?
ਪਿੱਛੇ ਜਾਓ।
ਭਾਈ, ਪਿੱਛੇ ਹੋ ਜਾਓ। ਤੁਸੀਂ ਮੀਡੀਆ
ਨਹੀਂ ਨਹੀਂ,
ਕਿਸੇ ਦੇ ਲਿਆ
ਦਾ ਕਿਉਂ ਮਿਸਬਿਹੇਵ ਕਰ ਰਹੇ ਹੋ?
ਤੁਸੀਂ ਸਾਡੇ ਹੱਥ ਚੱਕਿਆ।
ਬੈਰੀਕੇਡ ਲਾ,
ਮੀਡੀਆ ਨਾਲ ਕਿਉਂ ਮਿਸਬਿਹੇਵ ਕਰ ਰਹੇ ਹੋ?
ਤੁਸੀਂ ਕੌਣ ਹੋ?
ਲਾ ਇੱਥੇ ਬੈਰੀਕੇਡ
ਯਾਰ, ਤੁਸੀਂ ਕੌਣ ਹੋ? ਇਹ ਪ੍ਰਾਈਵੇਟ ਬੰਦਾ ਕੌਣ ਤਾਰ ਦੇ ਯਾਰ ਮੇਰੀ। ਤੁਸੀਂ
ਹੈਲੋ, ਤੁਸੀਂ ਕੌਣ ਹੋ ਜੀ?
ਲਿਆ,
ਕੌਣ ਹੋ?
ਕੌਣ ਨੇ?
ਬੈਰੀਕੇਡ
ਤੁਸੀਂ ਆਪਣੇ ਨਾਲ ਕਿਹਨੂੰ ਲੈ ਕੇ ਘੁੰਮ ਰਹੇ ਹੋ ਸਾਹਿਬ?
ਤੁਸੀਂ ਕੌਣ ਹੋ? ਤੁਸੀਂ ਇਹ ਕੌਣ ਹੈ?
ਆ, ਬੈਰੀਕੇਡ ਲਿਆ।
ਕੌਣ ਨੇ ਸਿਵਲ ਚ?
ਤੁਸੀਂ ਕੌਣ ਹੋ? ਤੁਸੀਂ ਕੌਣ ਹੋ?
ਵਕੀਲ ਸਾਹਿਬ, ਵਕੀਲ ਸਾਹਿਬ, ਤੁਹਾਨੂੰ ਦੱਸਤਾ।
ਤੁਸੀਂ ਕੌਣ ਹੋ? ਤੁਸੀਂ ਕੌਣ ਹੋ ਭਾਈ ਸਾਹਿਬ?
ਕੋਈ ਡਾਊਟ ਹੈ
ਮੈਂ ਮੁਲਾਜ਼ਮ ਹੀ ਆ।
ਦੱਸੋ, ਕੀ ਨਾਮ ਹੈ ਤੁਹਾਡਾ?
ਕੋਈ ਨਹੀਂ ਦੱਸ।
ਯਾਰ? ਤੈਨੂੰ ਪਤਾ ਤਾਂ ਹੈ ਕੀ ਨਾਂ ਹੈ ਸਾਡਾ। ਚੱਲ ਆ ਇੱਥੇ ਬੈਰੀਕੇਡ।
ਇਧਰੋਂ ਆ ਯਾਰ, ਤੂੰ ਇਧਰੋਂ ਆ। ਤੁਸੀਂ ਜਵਾਬ ਤਾਂ ਦੇ ਕੇ ਜਾਓ ਨਾ। ਤੁਸੀਂ ਜਵਾਬ ਦੇਣ ਤੋਂ ਕਿਉਂ ਭੱਜਦੇ ਪਏ ਹੋ ਸਰ? ਤੁਸੀਂ ਜਵਾਬ ਦੇਣ ਤੋਂ ਕਿਉਂ ਭੱਜਦੇ ਪਏ ਹੋ?
ਅਸੀਂ ਜਵਾਬ ਦੇ ਦਿੱਤਾ ਹੋਇਆ, ਜਵਾਬ ਆਲਰੇਡੀ ਸਭ ਸਾਰੇ ਜਵਾਬ ਦਿੱਤੇ ਹੋਏ ਆ।
ਹੈ, ਜਵਾਬ ਤਾਂ ਦਿਓ ਨਾ। ਤੁਸੀਂ ਜਵਾਬ ਕਿਉਂ ਨਹੀਂ ਦਿੰਦੇ ਪਏ?
ਜਵਾਬ ਛੋੜੇ ਮੇਰੇ ਦਿੱਤਾ ਹੋਇਆ ਅਸੀਂ ਸਾਰਿਆਂ ਨੂੰ।
ਜਵਾਬ ਦਿਓ ਨਾ ਤੁਸੀਂ। ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਪੁਲਿਸ।